ਪਿਛਲੇ ਦਿਨੀਂ ਪਈ ਭਾਰੀ ਬਾਰਿਸ਼ ਦੇ ਵਿੱਚ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ ਕਿਸਾਨਾਂ ਦਾ, ਤੇ ਇਸ ਦੇ ਉੱਤੇ ਭਗਵੰਤ ਮਾਨ ਸਾਹਿਬ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਵੱਡੀ ਗੱਲ ਕਹੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਇੰਨੀ ਹਨੇਰੀ, ਝੱਖੜ ਅਤੇ ਗੜਮਾਰੀ ਦੇ ਵਿੱਚ ਵੀ ਆਪ ਮੁਹਾਰੇ ਸੁਣਨ ਆਏ ਲੋਕਾਂ ਦਾ ਦਿਲੋਂ ਧੰਨਵਾਦ। ਉਮੀਦ ਹੈ ਕਿ ਲੋਕ ਇਸ ਵਾਰ ਇਹ ਵਕਤੀ ਹਨੇਰੀਆਂ ਨੂੰ ਠੱਲ੍ਹ ਪਾ ਕੇ ਸੱਚ ਦਾ ਸੂਰਜ ਚੜ੍ਹਾਉਣਗੇ। ਗੜਮਾਰੀ ਦੌਰਾਨ ਪੱਕੀਆਂ ਫਸਲਾਂ ਦਾ ਜੋ ਵੀ ਨੁਕਸਾਨ ਹੋਇਆ, ਬਤੌਰ ਮੁੱਖ ਮੰਤਰੀ ਮੈਂ ਤੁਹਾਡੀ ਫਸਲਾਂ ਦਾ ਇੱਕ ਇੱਕ ਦਾਣੇ ਦਾ ਨੁਕਸਾਨ ਪੂਰਾ ਕਰੂੰਗਾ। ਭਾਵੇਂ ਮੀਂਹ, ਝੱਖੜ, ਹਨੇਰੀ, ਤੂਫਾਨ ਜਾਂ ਕੋਈ ਵੀ ਕੁਦਰਤੀ ਆਫਤ ਆਵੇ, ਮੈਂ ਹਰ ਔਖੀ ਘੜੀ ਦੇ ਵਿੱਚ ਤੁਹਾਡਾ ਸਾਥ ਦੇਵਾਂਗਾ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ ਦੇ ਵਿੱਚ ਜ਼ੁਲਮ ਦੇ ਖਿਲਾਫ ਖੜਨ ਦੀ ਪ੍ਰੇਰਣਾ ਦਿੱਤੀ ਹੈ। ਇਸ ਕਰਕੇ ਇਹ ਛੋਟੀ ਮੋਟੀਆਂ ਹਨੇਰੀਆਂ ਤੋਂ ਡਰਿਓ ਨਾ। ਇਹ ਕਾਂਗਰਸੀ, ਅਕਾਲੀ ਇਹੋ ਜਿਹੀਆਂ ਹਨੇਰੀਆਂ ਹੀ ਨੇ, ਇਹ ਇਦਾਂ ਹੀ ਲੰਘ ਜਾਣਗੀਆਂ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਪਿਛਲੇ ਦਿਨੀਂ ਜੋ ਹੈ ਬਹੁਤ ਜ਼ਿਆਦਾ ਬਾਰਿਸ਼ ਪਈ ਸੀਗੀ ਜੀ, ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਰੈਲੀ ਨੂੰ ਸੰਬੋਧਿਤ ਕਰਦੇ ਹੋਏ ਭਗਵੰਤ ਮਾਨ ਸਾਹਿਬ ਨੇ ਕਿਸਾਨਾਂ ਦੇ ਹੱਕ ਵਿੱਚ ਵੱਡੀ ਗੱਲ ਕਹੀ। ਭਗਵੰਤ ਮਾਨ ਸਾਹਿਬ ਨੇ ਕਿਹਾ, ਤੁਸੀਂ ਟੈਨਸ਼ਨ ਨਾ ਲਈਓ, ਜਿੰਨਾ ਵੀ ਤੁਹਾਡਾ ਨੁਕਸਾਨ ਹੋਇਆ ਹੈ, ਮੈਂ ਬਤੌਰ ਮੁੱਖ ਮੰਤਰੀ ਉਸ ਨੂੰ ਪੂਰੀ ਕਰਾਂਗਾ ਤੇ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਬਾਕੀ ਤੁਹਾਨੂੰ ਦੱਸ ਦਈਏ ਜੀ, ਉਹਨਾਂ ਨੇ ਆਪੋਜੀਸ਼ਨ ਪਾਰਟੀਆਂ ਤੇ ਵੀ ਜੋ ਹੈ ਹਮਲਾ ਬੋਲਿਆ। ਉਹਨਾਂ ਨੇ ਕਿਹਾ ਕਿ ਅਸੀਂ ਅਕਾਲੀ ਕਾਂਗਰਸੀ ਨਹੀਂ ਹੈਗੇ, ਇਹ ਜੋ ਹੈ ਛੋਟੀ ਮੋਟੀ ਹਨੇਰੀਆਂ ਸੀਗੀਆਂ, ਇਹ ਵੀ ਜੋ ਹੈ ਲੰਘ ਗਈਆਂ ਤੇ ਇਹ ਜਿਹੜੀ ਹਨੇਰੀਆਂ ਆਈਆਂ, ਇਹ ਵੀ ਲੰਘ ਜਾਣਗੀਆਂ। ਤੁਸੀਂ ਟੈਨਸ਼ਨ ਨਾ ਲਿਓ, ਮੈਂ ਤੁਹਾਡੀ ਹਰ ਜਿਹੜੀ ਨੁਕਸਾਨ ਹੋਇਆ ਉਸ ਦੀ ਪੂਰਤੀ ਮੈਂ ਕਰਾਂਗਾ। ਬਸ ਤੁਸੀਂ ਸਾਡਾ ਸਾਥ ਦਿੰਦੇ ਰਹੋ। ਅਸੀਂ ਮਿਸ਼ਨ 13-0 ਦੀ ਸ਼ੁਰੂਆਤ ਕਰਤੀ ਹੈਗੀ ਲੋਕ ਸਭਾ ਦੇ ਵਿੱਚ, ਤੇ ਅਸੀਂ ਜੋ ਹੈ ਹੁਣ ਫਤਿਹਗੜ੍ਹ ਸਾਹਿਬ ਦੇ ਵੀ ਸ਼ੁਰੂਆਤ ਕੀਤੀ ਹੈਗੀ ਹੈ, ਤੇ ਜਿੰਨਾ ਵੀ ਨੁਕਸਾਨ ਹੋਇਆ ਹੈ ਫਸਲਾਂ ਦਾ, ਕਿਸਾਨਾਂ ਦਾ, ਉਹਨਾਂ ਦੇ ਅਸੀਂ ਖੜੇ ਹੋਏ ਹਾਂ ਤੇ ਇੱਕ ਇੱਕ ਪੈਸੇ ਦਾ ਤੁਹਾਨੂੰ ਮੁਆਵਜ਼ਾ ਮਿਲੇਗਾ। ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਭਗਵੰਤ ਮਾਨ ਸਾਹਿਬ ਪੂਰੇ ਪੰਜਾਬ ਦੇ ਵਿੱਚ ਹੁਣ ਰੈਲੀ ਕਰਦੇ ਪਏ ਹੈਗੇ ਆ ਜੀ, ਤੇ ਉਹਨਾਂ ਨੇ ਸ਼ੁਰੂਆਤ ਹੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੋਂ ਕੀਤੀ ਸੀਗੀ ਤੇ ਉਹ ਬਾਰਿਸ਼ ਬੜੀ ਜ਼ਿਆਦਾ ਪਈ ਸੀਗੀ, ਲੋਕਾਂ ਦੀ ਜਿਹੜੀ ਹੈ ਫਸਲਾਂ ਪੱਕੀਆਂ ਸੀਗੀਆਂ, ਉਹ ਖਰਾਬ ਹੋਈਆਂ ਸੀਗੀਆਂ ਤੇ ਭਗਵੰਤ ਮਾਨ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਮੈਂ ਤੁਹਾਡੇ ਪੈਸੇ ਜੋ ਹੈ ਨੁਕਸਾਨ ਪੂਰਾ ਕਰਾਂਗਾ। ਅਸੀਂ ਪੁਰਾਣੀ ਸਰਕਾਰਾਂ ਵਾਂਗ ਨਹੀਂ ਹੈਗੇ ਜੋ ਸਿਰਫ ਵਾਅਦੇ ਕਰਦੇ ਹੈਗੇ, ਪੈਸੇ ਨਹੀਂ ਦਿੰਦੇ ਸੀਗੇ। ਅਸੀਂ ਤੁਹਾਡੇ ਹਰ ਜੋ ਹੈ ਨੁਕਸਾਨ ਦੀ ਭਰਪਾਈ ਕਰਾਂਗੇ। ਕਿਸਾਨਾਂ ਦੇ ਲਈ ਜੋ ਹੈ ਭਗਵੰਤ ਮਾਨ ਸਾਹਿਬ ਨੇ ਵੱਡੀ ਗੱਲ ਕਹੀ। ਭਗਵੰਤ ਮਾਨ ਸਾਹਿਬ ਇਦਾਂ ਹੀ ਕੰਮ ਕਰਦੇ ਰਹਿੰਦੇ ਹੈਗੇ ਆ ਜੀ, ਤੇ ਜੋ ਹੈ ਸ਼ੁਰੂਆਤ ਹੋ ਚੁੱਕੀ ਹੈਗੀ ਇਨਕਲਾਬ ਦੀ। ਹੁਣ ਮਿਸ਼ਨ 13-0 ਤੇ ਆਮ ਆਦਮੀ ਪਾਰਟੀ ਸ਼ੁਰੂ ਹੋ ਗਈ ਹੈ ਜੀ, ਜਿਸ ਕਰਕੇ ਭਗਵੰਤ ਮਾਨ ਸਾਹਿਬ ਲੋਕਾਂ ਦੇ ਵਿੱਚ ਜਾਂਦੇ ਪਏ ਹੈਗੇ ਆ। ਵਲੰਟੀਅਰਾਂ ਨੂੰ ਕਿਹਾ ਹੈਗਾ ਕਿ ਅਸੀਂ ਤੁਹਾਡੀ ਪੂਰੀ ਸਾਥ ਦੇਵਾਂਗੇ, ਤੁਸੀਂ ਕੰਮ ਕਰਦੇ ਰਹੀਓ ਤੇ ਕਿਸੇ ਦਾ ਵੀ ਨੁਕਸਾਨ ਨਹੀਂ ਹੋਣ ਦੇਵਾਂਗੇ। ਜਿਹੜੇ ਕਿ ਸਾਡੇ ਅੰਨਦਾਤਾ ਹੈਗੇ, ਕਿਸਾਨ ਹੈਗੇ, ਉਹਨਾਂ ਦੀ ਜਿਹੜੀ ਵੀ ਨੁਕਸਾਨ ਹੋਇਆ ਹੈ ਇਸ ਬਾਰਿਸ਼ ਦੇ ਵਿੱਚ, ਮੀਂਹ ਦੇ ਵਿੱਚ, ਉਹ ਪੂਰੀ ਜੋ ਹੈ ਮੇਰੀ ਸਰਕਾਰ ਕਰੇਗੀ। ਅਸੀਂ ਤੁਹਾਡੇ ਨਾਲ ਪੂਰੀ ਤਰ੍ਹਾਂ ਖੜੇ ਹੋਏ ਹੈਗੇ ਆ। ਉਮੀਦ ਕਰਦੇ ਹਾਂ ਕਿ ਤੁਸੀਂ ਸਾਡਾ ਸਾਥ ਇਦਾਂ ਹੀ ਦਿੰਦੇ ਰਹੋਗੇ ਤੇ ਲੋਕ ਸਭਾ ਚੁਣਾਵਾਂ ਦੇ ਵਿੱਚ 13-0 ਕਰਕੇ ਜੋ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਮੈਂਬਰਸ ਨੂੰ ਮੈਂਬਰ ਆਫ ਪਾਰਲੀਮੈਂਟ ਬਣਾਓਗੇ ਤੇ ਅਸੀਂ ਆਵਾਜ਼ ਚੱਕਾਂਗੇ ਪਾਰਲੀਮੈਂਟ ਦੇ ਵਿੱਚ।
ਕੇਂਦਰ ਸਰਕਾਰ ਕਿਸਾਨਾਂ ਦੀ ਗੱਲ ਨਹੀਂ ਸੁਣਦੀ, ਪਰ ਅਸੀਂ ਤੁਹਾਡੀ ਗੱਲ ਸੁਣਦੇ ਹੈਗੇ ਹਾਂ ਤੇ ਜੋ ਹੈ ਸਰਕਾਰ ਤੱਕ ਪਹੁੰਚਾਵਾਂਗੇ। ਤੇ ਤੁਹਾਨੂੰ ਦੱਸ ਦਈਏ, ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਜੋ ਇਹ ਮੀਂਹ ਬਾਰਿਸ਼ ਦੇ ਵਿੱਚ ਕਿਸਾਨਾਂ ਦਾ ਨੁਕਸਾਨ ਹੋਇਆ, ਉਸ ਦੀ ਭਰਪਾਈ ਜੋ ਹੈ ਭਗਵੰਤ ਮਾਨ ਸਾਹਿਬ ਕਰਨਗੇ। ਇਹ ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ।